ਅੱਜ ਨਾ ਤੁਹਾਡੇ ਵਾਸਤੇ ਸਵਰਾਜ ਅੱਠ ਸੌ ਪਚਵੰਜਾ ਸਾਰਾ ਰੀਜਨਲ tractor ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ। ਇਹ ਬਾਈ ਜਿਹੜਾ ਸਵਰਾਜ ਅੱਠ ਸੌ ਪਚਵੰਜਾ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ।
ਠੀਕ ਆ, ਦੋ ਹਜ਼ਾਰ ਚਾਰ ਮਾਡਲ ਆ। ਨੰਬਰ ਬਾਈ?
ਪੀ ਵੀ ਇਕੱਤੀ ਮਾਨਸੇ ਦਾ ਜੀ।
ਠੀਕ ਆ, ਪੀ ਬੀ ਇਕੱਤੀ ਮਾਨਸੇ ਦਾ tractor ਦਾ ਨੰਬਰ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ, ਮੂਹਰਲੇ ਟਾਇਰ?
ਮੂਹਰਲੇ ਟਾਇਰ ਮੂਹਰਲੇ ਟਾਇਰ ਜੇ ਕੇ ਸੋਲਾਂ ਵਨ ਦੇ ਜਮਾਂ ਨਵੇਂ ਜੀ।
ਠੀਕ ਆ, ਬਿਲਕੁਲ ਨਵੇਂ ਆ, ਜੇ ਕੇ ਸੋਲਾਂ ਵਨ ਕੰਪਨੀ ਦੇ।
ਹਾਂ ਹਾਂ, ਮਗਰਲੇ ਗੁੱਡੀਅਰ ਦੇ ਹੈਗੇ ਜੀ ਨੱਬੇ ਪੈਸੇ ਟਾਇਰ।
ਤੇ ਬਾਈ ਮਗਰਲੇ ਟਾਇਰ? ਠੀਕ ਆ, ਗੁੱਡੀਅਰ ਕੰਪਨੀ ਦੇ ਨੱਬੇ ਪੈਸੇ ਟਾਇਰ ਆ।
ਹਾਂ, ਕਿਰਲੋਸਕਰ ਇੰਜਨ ਵਾਲਾ ਜੀ ਇਹ।
ਗੱਲ ਠੀਕ ਹੈ ਜੀ, ਕਿਰਲੋਸਕਰ ਇੰਜਣ ਆ। ਬਾਈ ਇਹਦੇ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸਾਰਾ ਰੀਜਨਲ ਜੀ, A to Z।
ਠੀਕ ਆ, ਸਾਰਾ tractor ਰੀਜਨਲ ਆ, ਤੁਹਾਨੂੰ ਵਿਖਾਉਣੇ ਆ। ਤੇ ਬਾਈ ਇਹਦੇ ਨਾਲ ਸਮਾਨ ਕੀ ਕੁਛ ਆ?
ਸਮਾਨ ਇਹਦਾ ਡੰਡਾ, ਫੱਟੀ, ਛਤਰੀ।
ਵੀ ਲਾਈ ਵੀ
ਛਤਰੀ ਹੈ ਨਹੀਂ, ਉਹ ਟੁੱਟੀ ਸੀ ਤਾਂ ਕਰਕੇ ਲਾਤੀ।
ਉਹ ਦਿਓਗੇ ਨਾਲ ਕਿ ਸਹੀ ਕਿ ਨਹੀਂ ਦਿੰਦੇ?
ਹਾਂ ਜੀ, ਦੇ ਦਾਂਗੇ ਜੇ ਹੋਈ ਤਾਂ ਟੁੱਟੀ ਦੇ ਦਾਂਗੇ ਆਪਾਂ।
ਵੀ ਟੁੱਟੀ ਦੇ ਦਿਓਗੇ? ਠੀਕ ਆ, ਸਮਾਨ ਪੂਰਾ ਕਰਕੇ ਦਿਓਗੇ, ਡੰਡਾ, ਫੱਟੀ, ਛਤਰੀ।
ਹਾਂ ਹਾਂ, ਇਹ ਇੱਕ ਛੇ ਝਰੀ ਹੈ ਜੀ ਇਹ।
ਤੇ ਠੀਕ ਆ, ਤੇ ਠੀਕ ਆ, ਛੇ ਝਰੀ ਆ ਇਹ tractor.
ਹਾਂ, ਇਹ ਕਈ ਇੱਕੀ ਝਰੀ ਹੁੰਦੇ, ਛੇ ਝਰੀ, ਪੰਜ ਸੌ ਚਾਲੀ ਚੱਕਰ ਵਾਲਾ ਜੀ।
ਠੀਕ ਆ, ਪੰਜ ਸੌ ਚਾਲੀ ਚੱਕਰਾਂ ਵਾਲਾ ਕਿਰਲੋਸਕਰ ਇੰਜਨ ਹਨਾ।
ਹਾਂ, ਕਿਰਲੋਸਕਰ ਇੰਜਨ ਆ।
ਠੀਕ ਆ, ਬਾਕੀ tractor ਸਾਰਾ ਰੀਜਨਲ ਆ।
ਹਾਂ, ਨਵੀਂ ਬੈਟਰੀ ਉੱਤੇ ਅਮਰੌਨ ਕੰਪਨੀ ਦੀ।
ਠੀਕ ਆ, ਮਰੌਨ ਦੀ ਨਵੀਂ ਬੈਟਰੀ ਆ। ਬਈ ਕੋਈ ਕਮੀ ਪੇਸ਼ੀ?
ਕੋਈ ਕਮੀ ਪੇਸ਼ੀ ਨਹੀਂ, ਆਪਣਾ ਵਾਹ ਜੀ।
ਫੁੱਲ ਵਾਇਆ ਵਾ,
ਹਾਂ, ਭਲਾ ਵਾਹ ਕੇ ਲੈ ਜਾਓ, ਇੰਨੀ ਤਸੱਲੀ ਆਪਣੀ।
ਬਸ ਇੰਜਨ ਗੇਅਰ ਵੀ ਵਾਹ ਕੇ ਲਿਆ ਸਕਦੇ ਹੋ।
ਹਾਂ, ਟੈਂਕੀ ਭਰ ਕੇ ਅਗਲਾ ਵਾਹ ਲੇ, ਇੰਨੀ ਤਸੱਲੀ ਆਪਣੀ।
ਠੀਕ ਆ, ਫੇਰ ਤੁਹਾਡੇ ਨਾਲ ਸੌਦਾ ਲਾ ਲੇ।
ਫੇਰ ਸੌਦਾ ਲਾ ਲੇ। ਹਾਂ, ਕਾਗਜ਼ ਪੱਤਰ ਪੂਰੇ ਆ ਜੀ, ਚਿੱਪ ਵਾਲੀ ਕਾਪੀ ਆ।
ਤੇ ਕਾਗਜ਼ ਪੱਤਰ ਪੂਰੇ ਆ? ਫਸਟ ਓਨਰ ਆ?
ਹਾਂ, ਦੋ ਹਜ਼ਾਰ ਤੀਹ ਦੀ ਪਾਸਿੰਗ tractor ਦੀ, ਨਾਮ ਵੀ ਹੋ ਜਾਊਗਾ।
ਫਸਟ, ਫਿਰ ਤਾਂ ਨਾਮ ਵੀ ਹੋ ਜੂ। ਠੀਕ ਆ, ਨਾਮ ਵੀ ਹੋ ਜੂਗਾ। ਦੋ ਹਜ਼ਾਰ ਤੀਹ ਤਾਈਂ ਕਾਪੀ ਦੀ ਪਾਸਿੰਗ ਹੈਗੀ ਆ।
ਹਾਂ ਹਾਂ,
ਬਾਕੀ ਫਸਟ ਓਨਰ ਆ। ਤੇ ਇਹਦੀ ਮੰਗ ਦੀ ਗੱਲ ਕਰੀਏ, ਡਿਮਾਂਡ ਇਹਦੀ ਕਿੰਨੀ ਆ?
ਇਹਦੀ ਦੋ ਲੱਖ ਦੇ ਪਚਾਨਵੇਂ ਹਜ਼ਾਰ ਰੁਪਈਆ ਮੰਗ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ।
ਹਾਂ,
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ,
ਉਹਦੇ ਵਾਸਤੇ ਦੇ ਦਾਂਗੇ ਦੋ ਲੱਖ ਤੇ ਉਹਨੂੰ ਪਝੱਤਰ ਹਜ਼ਾਰ ਰੁਪਈਆ ਜੀ।
ਯੈਸ ਨੂੰ ਦੋ ਲੱਖ ਪਝੱਤਰ ਹਜ਼ਾਰ ਦਾ।
ਹਾਂ, ਇਹ ਦੇਵੀ ਵਾਲੇ ਖੜਾ ਕੋਟਕਪੂਰੇ ਦੇ ਨਾਲ,
ਤੇ ਇਹ ਕਿਹੜੇ ਪਿੰਡ ਖੜਾ tractor? ਕੋਟਕਪੂਰੇ ਦੇ ਨਾਲ ਦੇਵੀ ਵਾਲੇ ਖੜਾ। ਤੇ ਨੰਬਰ ਬੋਲ ਦੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਹੂੰ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਨ ਤੁਸੀਂ ਕਰਨਾ ਬਾਈ।
ਮੈਂ ਕਿਹਾ ਬੇਫਿਕਰ ਹੋ।
ਠੀਕ ਆ ਬਾਈ, ਧੰਨਵਾਦ।